ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। ਦੇਖੋ ਕਿਵੇਂ ਸ਼ਰੇਆਮ ਪਿੰਡ ਮੰਡੀ ਦੇ ਇੱਕ ਗਰੀਬ ਕਿਸਾਨ ਦਾ ਕੋਠਾ ਢਾਹ ਕੇ ਉਸ ਦੀਆਂ ਕੀਤੀਆਂ ਗਈਆਂ ਨੇ ਮੱਝਾਂ ਚੋਰੀ। ਜੇਕਰ ਕਿਸਾਨ ਵੀ ਮੌਕੇ ਤੇ ਹਾਜ਼ਰ ਹੁੰਦਾ, ਉਸ ਨੂੰ ਵੀ ਦੇਣਾ ਸੀ ਜਾਨ ਤੋਂ ਮਾਰ। ਮੌਕੇ ਤੋਂ ਕੁਝ ਮਿਲੇ ਖੂਨ ਦੇ ਕਤਰੇ। ਜਿੰਦਾ ਭੰਨਣ ਦੀ ਕੀਤੀ ਬਹੁਤ ਜ਼ਿਆਦਾ ਕੋਸ਼ਿਸ਼, ਨਹੀਂ ਖੁੱਲ੍ਹਿਆ ਜਿੰਦਾ। ਚੋਰਾਂ ਨੇ ਮਕਾਨ ਹੀ ਢਾਹ ਦਿੱਤਾ। ਗੱਡੀ ਬਹੁਤ ਜ਼ੋਰ ਨਾਲ ਮਕਾਨ ਦੇ ਵਿੱਚ ਮਾਰੀ, ਪਰ ਮੌਕੇ ਤੇ ਪਹੁੰਚੀ ਪੂਰੀ ਪੰਚਾਇਤ ਨੇ ਕੀਤਾ ਹੈ ਇਤਰਾਜ਼। ਨਹੀਂ ਪਹੁੰਚ ਸਕੀ ਮੌਕੇ ਤੇ ਅਪਰਾ ਪੁਲਿਸ। ਬਹੁਤ ਘੁਮਾਇਆ ਫੋਨ, ਸੀਨੀਅਰ ਅਫਸਰਾਂ ਨੂੰ ਬਹੁਤ ਕੀਤੇ ਗਏ ਮੌਕੇ ਤੇ ਫੋਨ। 2-2.5 ਘੰਟੇ ਦੇ ਵਕਤ ਦੇ ਫਰਕ ਦੇ ਨਾਲ ਪਹੁੰਚੀ ਹੈ ਅਪਰਾ ਪੁਲਿਸ। ਕੀ ਕਰੇਗੀ ਕਾਰਵਾਈ? ਕੀ ਫੜ ਸਕੇਗੀ ਚੋਰਾਂ ਨੂੰ? ਕੀ ਹੈ ਕਾਰਨ ਪੁਲਿਸ ਦਾ ਲੇਟ ਆਉਣ ਦਾ? ਦੇਖਦੇ ਹਾਂ ਮੌਕੇ ਤੇ ਗਰੀਬ ਕਿਸਾਨ ਪਰਿਵਾਰ ਦਾ ਕਿੰਨਾ ਹੋਇਆ ਨੁਕਸਾਨ। ਕੀ ਕਹਿਣਾ ਹੈ ਗਰੀਬ ਪਰਿਵਾਰ ਦਾ? ਤਿੰਨ ਮੱਝਾਂ ਚੋਰੀ ਕੀਤੀਆਂ, ਇੱਕ ਛੋਟੀ ਕੱਟੀ। ਚੋਰਾਂ ਨੇ ਮਾਰ ਦੇਣਾ ਸੀ ਕਿਸਾਨ ਵੀ ਜੇ ਮੌਕੇ ਤੇ ਹਾਜ਼ਰ ਹੁੰਦਾ। ਦੇਖੋ ਕਿਵੇਂ ਜਿੰਦਾ ਭੰਨਣ ਦੀ ਕੀਤੀ ਗਈ ਬਹੁਤ ਜ਼ਿਆਦਾ ਕੋਸ਼ਿਸ਼, ਮਕਾਨ ਹੀ ਢਾਹ ਦਿੱਤਾ। ਕਰਦੇ ਹਾਂ ਗੱਲ ਗਰੀਬ ਕਿਸਾਨ ਦੇ ਨਾਲ। ਪਿੰਡ ਮੰਡੀ ਤੋਂ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਤਪ ਚੜ੍ਹਦਾ ਸੀ, ਮੈਨੂੰ ਤਪ ਚੜ੍ਹਿਆ ਸੀ ਤੇ ਮੈਂ ਰਾਤ 4:30 ਵਜੇ ਆ ਤੇ ਇੱਥੇ ਆ ਕੇ ਦੇਖਿਆ ਬਲਬ ਨਹੀਂ ਜਗਦਾ ਸੀ, ਬਲਬ ਲਾਹਿਆ ਸੀ ਬਲਬ। ਤੇ ਆ ਮੈਂ ਜਦ ਦੇਖਿਆ ਆਹ ਕੋਈ ਪੱਧਰ ਹੋਇਆ ਮੇਰਾ।
ਕੀ ਨੁਕਸਾਨ ਕੀ ਹੋਇਆ?
ਤੇ ਤਿੰਨ ਮਹੀਆਂ ਇਕੱਠੀ।
ਅੱਛਾ।
ਹੋਰ ਬੜਾ ਲੋਹਾ ਲੈ ਗਿਆ ਜਾ ਕੇ।
ਕਿੱਦਾਂ ਦੀ ਲੈ ਗਏ ਆ?
ਕੰਧ ਪਾੜ ਕੇ ਲੈ ਕੇ ਆਇਆ ਪਰਲੇ ਪਾਸੇ, ਰਾਹ ਦੇ ਪਾਸੇ ਵੀ।
ਜਿੰਦਾ ਨਹੀਂ ਖੋਲ੍ਹਿਆ ਉਹਨੇ?
ਜਿੰਦਾ ਭੰਨਿਆ, ਜਿੰਦਾ ਦਾ ਗੇਟ ਤੋੜਿਆ ਆ ਮੇਰਾ। ਆ ਜਿੰਦਾ ਆਲਾ ਵੀ ਖੋਲ੍ਹਿਆ ਕਿ ਆਹ ਵੀ ਖੋਲ੍ਹਿਆ।
ਪੁਲਿਸ ਨੂੰ ਫੋਨ ਨਹੀਂ ਕੀਤਾ?
ਫੋਨ ਕੀਤਾ ਸੀ, 5:30 ਵਜੇ ਦਾ ਫੋਨ ਕੀਤਾ ਆ।
ਅੱਛਾ, ਕੋਈ ਨਹੀਂ ਆਇਆ ਹਜੇ ਤੱਕ?
ਉਹ ਕੋਈ ਨਹੀਂ ਆਇਆ ਹਜੇ ਤੱਕ।
ਪੁਲਿਸ ਭਾਜੀ ਕੋਈ ਨਹੀਂ ਆਈ ਸਾਡੇ।
ਕਿੰਨਾ ਚਿਰ ਹੋ ਗਿਆ ਜੀ?
ਅਸੀਂ 5 ਵਜੇ ਸਵੇਰ ਦਾ ਫੋਨ ਕਰਦੇ ਹਾਂ।
ਅੱਛਾ ਜੀ।
ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਆਹ ਤਾਂ 8 ਵੱਜ ਗਏ।
ਹਾਂਜੀ, 8 ਵੱਜ ਗਏ।
ਕਿੰਨਾ ਨੁਕਸਾਨ ਹੋਇਆ?
ਸਾਡੇ ਮੱਝਾਂ ਲੈ ਗਏ ਤਿੰਨ।
ਅੱਛਾ ਜੀ।
ਕੱਟੀ ਸੀ ਇੱਕ, ਹੋਰ ਸਮਾਨ ਸਾਡਾ ਗਿਆ।
ਕਿੱਦਾਂ ਲੈ ਗਏ ਆ?
ਕੰਧ ਪਾੜੀ ਸੜਕ ਦੀ।
ਅੱਛਾ ਜੀ, ਕੰਧ ਪਾੜ ਕੇ।
ਇੱਧਰ ਬੈਠਕ ਦਾ ਜਿੰਦਾ ਖੋਹ ਭੰਨਿਆ।
ਠੀਕ ਹੈ।
ਗੇਟ ਭੰਨ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ?
2.5-3 ਲੱਖ ਦਾ ਹੋਣਾ ਹੀ ਆ।
3-2.5 ਲੱਖ ਦਾ ਹੋ ਸਕਦਾ ਸਮਾਨ। ਇਹ ਸਾਡੀਆਂ ਮੱਝਾਂ, ਭਾਰੀਆਂ ਮੱਝਾਂ ਸੀਗੀਆਂ।
ਜੀ, ਅਸੀਂ ਡੈਡੀ ਬਿਮਾਰ ਸੀ, ਉਹ ਘਰ ਦਵਾ ਕੇ ਸੌਂ ਗਿਆ। ਜਦ ਅਸੀਂ 4:30 ਵਜੇ ਆਏ ਹਾਂ, ਅਸੀਂ ਦੇਖਿਆ ਸੀ ਸਾਡੀਆਂ ਕੰਧ ਵੀ, ਬਲਬ ਵੀ ਭੰਨਿਆ ਸੀ ਸਾਡਾ, ਤੇ ਦੇਖਿਆ ਕਿ ਕੰਧ ਪਾੜ ਕੇ ਸਾਡੇ ਪਸ਼ੂ ਤਿੰਨ ਮੱਝਾਂ ਲੈ ਗਿਆ ਜੀ, ਇੱਕ ਕੱਟੀ ਲੈ ਗਿਆ ਜੀ, ਹੋਰ ਵੀ ਜ਼ਿਆਦਾ ਸਮਾਨ ਲੈ ਆ ਸਕਦੇ ਆ ਜੀ ਇਹ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਕੀਤਾ ਜੀ।
ਨਹੀਂ ਪਹੁੰਚੀ ਪੁਲਿਸ?
ਹਾਲੇ ਨਹੀਂ ਪਹੁੰਚੀ।
ਹਾਂਜੀ, ਕੀ ਜਾਣਕਾਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਤਾਂ ਸਵੇਰੇ ਜੀ 5 ਵਜੇ ਮੈਨੂੰ ਫੋਨ ਆਇਆ ਭਾਜੀ ਦਾ, ਤੇ ਇਹ ਮੈਂ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਾ ਸੀ, ਤੇ ਇਹ ਕਹਿੰਦੇ ਵੀ ਇੱਦਾਂ ਚੋਰੀ ਹੋ ਗਈ ਆ, ਤੇ ਮੈਂ ਉਦੋਂ ਹੀ ਅਪਰਾ ਚੌਂਕੀ ਫੋਨ ਕੀਤਾ, ਤੇ ਆਹ ਦੇਖ ਲਓ ਹੁਣ 7 ਵੱਜ ਗਏ ਆ ਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ। ਠੀਕ ਹੈ, ਫਿਰ 112 ਤੇ ਵੀ ਕਾਲ ਕੀਤੀ ਆ।
ਪੁਲਿਸ ਦੀ ਬਹੁਤ ਢਿੱਲੀ ਕਾਰਗੁਜ਼ਾਰੀ ਇਹਦਾ ਮਤਲਬ।
ਬਹੁਤ ਜ਼ਿਆਦਾ ਭਾਈ ਢਿੱਲੀ ਕਰ ਗਿਆ, ਇਹ ਤੂੰ ਗੱਲੇ ਛੱਡ ਦਿਓ ਨਾ। ਇੰਨਾ ਥੋੜ੍ਹਾ ਚਾਹੀਦਾ ਹੁਣ ਜੇ ਬੰਦੇ ਨੇ ਵਿਚਾਰਾ ਹੈਪਨ ਹੋ ਗਿਆ, ਐਡਾ ਕੋਈ ਦੇਖਣਾ ਚਾਹੀਦਾ ਆ ਕੇ ਟਾਈਮ ਨਾਲ, ਹਨਾ। ਨਫਰੀ ਦੀ ਬਹੁਤ ਘਾਟ ਆ।
ਹਾਂਜੀ।
ਹਾਂਜੀ, ਆ ਜਿੱਦਾਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ 5:30 ਵਜੇ ਕਿ ਸ਼ਿਕਾਰਾ ਸਿੰਘ ਦੇ ਜਿਹੜੇ ਖੂਹ ਦੇ ਪਸ਼ੂ ਚੋਰੀ ਹੋਏ ਆ। ਇੱਥੇ ਪਹੁੰਚੇ ਤੇ ਦੇਖਿਆ ਕਿ ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ, ਪਰ ਪੁਲਿਸ ਨੂੰ 5:30 ਵਜੇ ਦੀ ਕਾਲ ਕੀਤੀ ਹੋਈ, ਪੁਲਿਸ ਨਹੀਂ ਪਹੁੰਚੀ। ਬੜੀ ਮਾੜੀ ਕਾਰਗੁਜ਼ਾਰੀ ਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ, 112 ਤੇ ਵੀ ਕਾਲ ਲਾਈ ਆ। ਮੈਂ ਨਾਲ ਦੇ ਪਿੰਡਾਂ ਵਾਲੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਾਲੇ ਤੱਕ ਵੀ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਬਹੁਤ ਜ਼ਿਆਦਾ ਮਾੜੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵੀ ਲੱਗੀ ਆ, ਜਦੋਂ ਖੂਨ ਖਾਨ ਦੇ ਛਿੱਟੇ ਵੀ ਡਿੱਗੇ ਆ ਜਾਂ ਨਹੀਂ, ਉਹਨਾਂ ਦਾ ਲੋਕ ਖੁੱਲਿਆ ਨਾ।
ਪੂਰੀ ਤਸੱਲੀ ਕਰਕੇ ਗਏ ਆ ਬੰਦੇ। ਜੇ ਇੱਥੇ ਸੁੱਤਾ ਹੁੰਦਾ ਤਾਂ ਇਹਦਾ ਜਾਨੀ ਨੁਕਸਾਨ ਹੋ ਸਕਦਾ ਸੀ। ਇਹਦੀ ਸਿਹਤ ਠੀਕ ਨਹੀਂ ਸੀ ਕਰਕੇ ਰਾਤੀਂ ਇਹ ਘਰ ਸੌਂ ਗਿਆ। ਇੱਦਾਂ ਹੋਈ ਆ ਭਾਈ?
ਹਾਂਜੀ।
ਤਿੰਨ ਮੱਝਾਂ ਸੀਗੀਆਂ ਜੀ, ਇੱਕ ਕੱਟੀ ਸੀਗੀ।
ਅੱਛਾ।
ਹਾਂਜੀ, ਕੱਟੀ ਵੀ ਸੀਗੀ ਸਾਲ ਕੁ ਦੀ।
ਆ ਗੱਡੀ ਉੱਥੋਂ ਜਾ ਕੇ ਇਹਨਾਂ ਨੇ ਪਸ਼ੂ ਲੱਦੇ ਆ। ਗੱਡੀ ਵੀ ਵੱਡੀ ਆ ਮੇਰੇ ਖਿਆਲ 'ਚ।
ਗਾਂ ਛੱਡ ਗਿਆ, ਗਾਂ ਅੰਦਰ ਆ, ਗਾਂ ਨਹੀਂ ਲੈ ਕੇ ਗਏ।
ਉਹ ਤਾਂ ਕੱਢੋ ਵਿਚਾਰੇ ਨੂੰ ਪੱਠੇ।
ਨਹੀਂ, ਉਹ ਤਾਂ ਫਿਰ ਇੱਧਰੋਂ ਲੋਕ ਲੂਕ ਮੈਂ ਕਿਹਾ ਤੁਹਾਡੇ ਆਇਆਂ ਤੋਂ ਬਾਅਦ ਚ ਕੱਢਦੇ ਆ।
ਕੋਈ ਵਪਾਰੀ ਸਾਲਾ ਦਿਨੇ ਆ ਕੇ ਪਸ਼ੂ ਦੇਖ ਜਾਂਦਾ ਤੇ ਰਾਤ ਨੂੰ।
ਇਹ ਤਾਂ ਸਮਝ ਕੇ ਲਈ ਆ ਹੁਣ ਮੱਝ। ਥੋੜੇ ਦਿਨ ਹੋ ਗਏ ਆ, ਲਬੇਰਾ ਘਟਿਆ ਸੀਗਾ।
ਘਰ ਜੋਗੇ ਰੱਖੀ ਹੋਈ ਸੀ ਆਪਾਂ।
ਨਹੀਂ ਆਇਆ, ਨਹੀਂ, ਕੋਈ ਨਹੀਂ ਆਇਆ।
ਉਹ ਤਾਂ ਪਿੰਡ 'ਚ ਕਈ ਦਿਨਾਂ ਦੇ ਇੱਥੇ ਡਾਂਗਾਂ ਵਾਲੇ ਘੁੰਮਦੇ ਆ ਜੀ। ਇਹ ਭਾਜੀ ਨੇ ਵੀ ਦੱਸਿਆ, ਉੱਥੇ ਹੀ ਬੈਠੇ ਸੀਗੇ।
ਬੈਠੇ ਰਹਿੰਦੇ
ਚਾਰ ਪੰਜ ਦਾ ਕੱਟੂ ਬੱਛੂ ਦੇ ਦਿਓ। ਉਹ ਇਹ ਫਿਰ ਰਹੇ ਬੰਦੇ ਜੀ।
ਇਹ ਕੱਟੂਆਂ ਬੱਛੂਆਂ ਵਾਲੇ ਆ, ਇਹ ਰਹਿੰਦੇ ਕਿੱਥੇ ਆ?
ਇਹ ਇੱਕ ਤਾਂ ਤੁਹਾਡੇ ਹੁਣ ਸਾਰਿਆਂ ਦੇ ਸਾਹਮਣੇ ਹੀ ਆ, ਜਿੱਦਾਂ ਹੁਣ ਰੋਜ਼ ਰੂਟੀਨ 'ਚ ਭਾਜੀ ਇੱਥੇ ਸੌਂਦਾ ਸੀਗਾ ਜੀ। ਇਹ ਤਾਂ ਕੱਲ੍ਹ ਦੀ ਸਿਹਤ ਨਹੀਂ ਠੀਕ ਸੀ ਤਾਂ ਪਿੰਡ ਚਲਿਆ ਗਿਆ। ਜੇ ਇੱਥੇ ਹੁੰਦਾ ਤੇ ਇਸ ਹਿਸਾਬ ਨਾਲ ਜਾਨੀ ਨੁਕਸਾਨ ਹੋ ਸਕਦਾ, ਜਿੱਦਾਂ ਜਿੰਦੇ ਭੰਨੇ ਹੋਏ ਇਹਨਾਂ ਨੇ।
ਜਾਨੋਂ ਵੀ ਮਾਰ ਸਕਦੇ ਜੀ।
ਜਾਨੋਂ ਮਾਰ ਕੋਈ, ਤੁਹਾਡੇ ਸਾਹਮਣੇ ਤੁਸੀਂ ਦੇਖ ਲਓ, ਸਾਰੇ ਤੇ ਜਿੰਦੇ ਭੰਨਤੇ ਉਹਨਾਂ ਨੇ, ਤੋੜਤੇ ਦਰਵਾਜ਼ੇ।
ਇੱਕ ਖੂਨ ਵੀ ਲੱਗਾ ਨਾ ਕਿਤੇ।
ਖੂਨ ਵੀ ਉਹ ਕਿਸੇ ਦੇ ਹੱਥ 'ਚ ਪੱਤੀ ਪੁੱਤੀ ਲੱਗੀ ਉਹਨਾਂ ਦੇ ਬੰਦਿਆਂ ਦੇ, ਖੂਨ ਇੱਥੇ ਤਾਂ ਚੋਇਆ ਜੀ, ਉਹ ਦਰਵਾਜ਼ਾ ਉਹਨੇ ਵੱਢਿਆ ਜਾਂ ਮਾਰਿਆ ਕੁਛ, ਉਹਨਾਂ ਦੇ ਹੱਥ 'ਚ ਲੱਗਾ ਕੁਛ। ਆਹ ਟਾਇਰ ਲੱਗੇ ਹੋਏ ਆ, ਤੁਹਾਡੇ ਤੱਕ ਆਹ ਦੇਖ ਲਓ। ਆਹ ਦੇਖ, ਇੱਥੇ ਬੈਕ ਮਾਰੀ ਗੱਡੀ ਵਿੱਚ। ਆਹ ਵੱਜਾ ਖੁੰਝਾ, ਆਹ ਟਾਇਰ ਆਇਆ, ਆਹ ਦੇਖੋ।
ਆਹ ਤਾਂ ਆਹ ਤੇ ਗੱਡੀ ਵੱਜੀ ਆ।
ਬੈਕ ਮਾਰੀ।
ਉੱਪਰ ਵੀ ਲੱਗਿਆ, ਸੀਮਿੰਟ ਲਿਆ ਆ।
ਅਸੀਂ ਵੀ ਇਹੀ ਦੇਖਿਆ ਸੀਗਾ ਵੀ ਟਾਇਰ ਬੈਕ ਵਿੱਚ ਕੋਠਾ ਢਾਉਣ ਲਈ ਮਾਰਿਆ। ਹੈਂ?
ਬੱਕਰੀਆਂ ਕਿੱਥੋਂ ਚੱਕੀਆਂ?
ਭਾਰਸੂਪੁਰੋਂ।
ਦਿਆਲਪੁਰੋਂ।
ਦਿਆਲਪੁਰੋਂ।
ਮਜਾਰਿਓਂ।
ਸੋਨੂ ਨੀ ਮੁੰਡਾ ਜਿਹੜਾ, ਬੱਕਰੀਆਂ ਵੀ ਹੁਣ ਵਧੀਆ ਮਹਿੰਗੀਆਂ ਸੀਗੀਆਂ ਉਹਦੇ ਤੋਂ ਜ਼ਿਆਦਾ। ਜਿਹੜੇ ਨਸਲ ਹੁੰਦੀ ਜਿੱਦਾਂ ਐਡੀ ਐਡੀ ਤਾਂ ਬੱਕਰੀ ਸੀ। ਜੈਨ ਗੱਡੀ 'ਚ ਸੱਤ ਬੱਕਰੀਆਂ ਲੈ ਗਏ ਉਹ। ਕੈਮਰੇ ਸਾਰੇ ਦੇਖ ਲੈ, ਤੁਹਾਡੇ ਤੱਕ ਉਹਨੂੰ ਟੋਲ ਪਲਾਜ਼ਾ ਬਿਨਾਂ ਗਏ ਬੰਦੇ। ਹਾਂ। ਪਤਾ ਲੱਭੇ ਨਹੀਂ, ਦੇਖ ਲੈ ਕਿੱਥੇ ਗਏ। ਸੱਤ ਬੱਕਰੀਆਂ ਜੈਨ ਗੱਡੀ 'ਚ ਲੈ ਗਏ ਲੱਦ ਕੇ।
ਪਹੁੰਚੇ ਆ ਚੋਰੀ ਵਾਲੀ ਘਟਨਾ ਤੇ ਕੀ ਜਾਣਕਾਰੀ ਹੈ ਜੀ?
ਜਾਣੀ ਕਿ ਰਾਤ ਨੂੰ ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਜੋ ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲ੍ਹਿਆ ਨਹੀਂ ਹੈ। ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ, ਖੋਲ੍ਹ ਕੇ ਤਿੰਨ ਮੱਝਾਂ ਦੇ ਕੱਟੀ ਇਹਨਾਂ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।